ਜੇ ਤੂੜੀ ਤਾੜੀ ਮੁੱਕਣ ਵਾਲੀ ਆ, ਐਵੇਂ ਨਾ ਮਾਮੇ ਨੂੰ ਫੋਨ ਕਰੀ ਜਾਇਓ ਵੀ ਮਾਮਾ ਤੂੜੀ ਛੱਡ ਜਾ। ਚੁੱਪ ਕਰਕੇ ਆ ਅਚਾਰ ਦੀਆਂ ਪੰਡਾਂ ਚੱਕ ਲਿਆਓ। ਨਾਲੇ ਤਾਂ ਦੇਖੋ ਮੇਲੇ ਮੂਲੇ, ਨਾਲੇ ਤਾਂ ਪੱਠੇ ਹੱਥ ਠਾਰਨ ਦੀ ਲੋੜ ਨਹੀਂ। ਆ ਮੂਹਰੇ ਕੋਰਾ ਕਾਰਾ ਪੈਣਾ ਤੇ ਪੱਠੇ ਐਵੇਂ ਠੁਰਕ ਠੁਰਕ ਕਰਦੇ ਵੱਢੋਗੇ। ਆ ਅਚਾਰ ਪਿਆ ਏ ਮੱਲੋ, ਝੰਡੇ ਵਾਲਾ ਪਿੰਡ ਮੋਗੇ ਦੇ ਕੋਲੇ ਆ, ਬੰਦੇ ਆਪਣੇ ਮਿੱਤਰ ਆ ਤੇ ਆਪਦੇ ਹੱਥੀਂ ਇਹਨਾਂ ਨੇ ਪੈਕ ਕੀਤਾ ਇਹ ਅਚਾਰ। ਜੇ ਕਿਸੇ ਵੀ ਸੱਜਣ ਨੂੰ ਮੱਕੀ ਦਾ ਅਚਾਰ ਚਾਹੀਦਾ ਤੇ ਉਹ ਸੱਜਣ ਬੇਫਿਕਰ ਹੋ ਕੇ ਫੋਨ ਲਾ ਲਿਓ। ਤੁਹਾਨੂੰ ਜੇ ਤਾਂ ਵੱਧ ਚਾਹੀਦਾ ਹੋਇਆ ਤਾਂ ਡਿਲੀਵਰੀ ਕਰ ਦੇਣਗੇ। ਆ ਮਾੜੀ ਜਿਹੀ ਤੁਹਾਨੂੰ ਵੀਡੀਓ ਦਿਖਾ ਦਿੰਨੇ ਆ ਵੀ ਆ ਕਿਵੇਂ ਪੈਕ ਸ਼ੈਕ ਹੋਇਆ। ਕੋਈ ਵੀ ਸੱਜਣਾ ਦੇਖੋ, ਆਪਦੀ ਬੀਜੀ ਸੀ ਮੱਕੀ ਤੇ ਆਪਦੀ ਮੱਕੀ ਦਾ ਇਹਨਾਂ ਨੇ ਪੈਕ ਕਰਕੇ ਅਚਾਰ ਬਣਾਇਆ। ਕੋਈ ਸੱਜਣ ਨੂੰ ਚਾਹੀਦਾ ਹੋਇਆ ਪਾੜ ਕੇ ਭਾਵੇਂ ਚਾਕੂ ਦੇ ਨਾਲ ਚੈੱਕ ਕਰਕੇ ਲੈ ਲਿਓ ਸੱਜਣੋ, ਤੇ ਵੀਡੀਓ ਸ਼ੇਅਰ ਕਰ ਦਿਓ ਮਿੱਤਰ ਦਾ ਜਿਹੜਾ ਰਾਇ ਕਰਦਾ ਸੀ ਤੂੜੀ ਤਾੜੀ ਮੁੱਕਣ ਵਾਲੀ ਆ। ਆਹ ਚੱਕ ਉਹਨੂੰ ਕਹੇ ਵੇਖ ਮੇਲਾ, ਲਿਆ ਕੇ ਸਿੱਟ ਦੇ ਗੰਢਾਂ ਜੀਆਂ ਪੰਜ ਸੱਤ ਘਰੇ ਤੇ ਨਜ਼ਾਰੇ ਨਾਲ ਮੇਲੇ ਤੇ ਦਿਓ ਗੇੜੇ।